2009 ਦੇ ਵਿੱਚ ਜਦੋਂ ਆਪਣੀ ਚੰਡੀਗੜ੍ਹ ਦੀ ਪੁਲਿਸ ਨਾਲ ਸਿੱਧੀ ਟੱਕਰ ਹੋਈ, ਲਗਭਗ ਜ਼ਿਆਦਾ ਨਹੀਂ, 8 ਮਿੰਟ ਸਾਡੀ ਐਨ ਪੂਰੀ ਟੱਕਰ ਰਹੀ। 8 ਮਿੰਟ, 8 ਮਿੰਟ ਟੱਕਰ ਦੇ ਵਿੱਚ ਟੋਟਲ ਸੂਬੇ ਦੀ ਲੀਡਰਸ਼ਿਪ ਤੁਹਾਡੇ ਮੂਹਰੇ ਸੀ। ਇੱਕ ਵਾਰ ਇਹੋ ਜਿਹਾ ਮੋੜ ਆਇਆ ਕਿ ਇੱਕ ਡੀਐਸਪੀ ਗੰਜਾ ਉਹਦਾ ਸਿਰ ਆਪਣੇ ਕਿਸੇ ਆਗੂ ਦੇ ਡਾਂਗ ਮਾਰਨ ਲੱਗਿਆ। ਮੈਂ ਉਹਨੂੰ ਕਿਹਾ, ਤੈਨੂੰ ਸ਼ਰਮ ਆਉਣੀ ਚਾਹੀਦੀ, ਤੂੰ ਡੀਐਸਪੀ ਹੈ। ਇਹ ਸੰਘਰਸ਼ 'ਚ, ਜੰਗ 'ਚ ਉਹ ਪਿੱਛੇ ਹਟ ਗਿਆ, ਕਹਿੰਦਾ ਤੁਸੀਂ ਫਿਰ ਆਪਦੇ ਬੰਦੇ ਰੋਕ ਲਓ, ਅਸੀਂ ਆਪਦੇ ਰੋਕ ਲੈਂਦੇ ਹਾਂ। ਮੈਂ ਬੰਦਿਆਂ ਨੂੰ ਕਿਹਾ, ਮੈਂ ਠੀਕ ਆ, ਤੂੰ ਆਪਦੇ ਪਿੱਛੇ ਕਰ, ਅਸੀਂ ਆਪਦੇ ਪਿੱਛੇ ਕਰਦੇ ਹਾਂ। ਮੈਂ ਜਦੋਂ ਐ ਹੱਥ ਮਾਰਿਆ, ਆਪਣੇ ਬੰਦੇ ਪਿੱਛੇ ਹਟ ਗਏ, ਉਹਨੇ ਵੀ ਉਸ ਪਾਸੇ ਪਿੱਛੇ ਹਟ ਗਏ। ਦੂਜੇ ਪਾਸੇ ਇੱਕ ਡੀਐਸਪੀ ਨੇ ਕਮਾਂਡੋ ਭੇਜ ਕੇ ਹਮਲਾ ਕਰਾ। ਇਧਰੋਂ ਫਿਰ ਆਪਣੇ ਬੰਦੇ ਨੇ ਇਸ਼ਾਰਾ ਕਰਿਆ ਵੀ ਹੁਣ ਮੌਕਾ, ਇੱਟਾਂ ਚੱਕ ਲਓ। ਫਿਰ ਆਪਣੇ ਨੇ ਅਟੈਕ ਕੀਤਾ, ਫਿਰ ਉਹ ਭੱਜ ਗਏ। ਐ ਟੱਕਰ ਹੁੰਦੀ ਹੈ, ਐ ਮੋੜੇ ਤੋਂ ਮੁੜਦੇ ਹੋ, ਕਹੇ ਤੋਂ ਅੱਗੇ ਵੱਧਦੇ ਹੋ। ਇੱਕ ਦਿਨ ਚ ਨਹੀਂ ਸਿੱਖੇ, ਇੱਕ ਮਹੀਨੇ 'ਚ ਨਹੀਂ ਸਿੱਖੇ, ਇੱਕ ਸਾਲ 'ਚ ਨਹੀਂ ਸਿੱਖੇ, ਸਾਲ ਲੱਗੇ ਇਹਨਾਂ ਤੇ। ਐਵੇਂ ਨਹੀਂ ਕਿਹਾ ਜਾਂਦਾ ਵੀ ਜਾਬਤੇ ਵਾਲੀ ਜਥੇਬੰਦੀ ਹੋਵੇ। ਆ ਜਿੰਨਾ ਵੱਡਾਰ ਬੈਠੇ, ਜਿੰਨੀਆਂ ਬੁੜੀਆਂ ਆ, ਬੁੜੀਆਂ ਜਿੰਨੀਆਂ ਬੈਠੇ, ਕਰਦੇ ਕੋਈ ਮੀਡੀਆ ਵਾਲਾ ਸਵਾਲ? ਵਿਸ਼ਵ ਵਪਾਰ ਸੰਸਥਾ ਤੋਂ ਹੇਠਾਂ ਉਤਰੇ ਹੁਣ ਕਰਦੇ ਕੋਈ ਸਵਾਲ ਵੀ ਕਿਉਂ ਆਇਆ ਇੱਥੇ? ਇਹ ਜਵਾਬ ਦੇਣਗੀਆਂ ਵੀ ਗਲ ਗਲ ਕਰਜ਼ਾ ਹੈ, ਅਤਿਆਚਾਰ ਕਰ ਰਹੀ ਹੈ ਸਰਕਾਰ, ਨਾਕੇ ਲਾਏ ਹੋਏ ਨੇ, ਕਿਉਂ ਰੋਕੇ ਨੇ, ਜਾਵਾਂਗੇ। ਟਰਾਲੀਆਂ ਨੇ, ਸਾਡੇ ਘਰ ਨੇ, ਇਹਨਾਂ ਦੇ ਵਿੱਚ ਸਾਡਾ ਸਾਜੋ ਸਮਾਨ ਹੈ, ਇਹਨਾਂ 'ਚ ਸਾਡਾ ਰਾਸ਼ਨ ਹੈ। ਦਿੱਲੀ ਜਾਣ ਦਾ ਸਾਡਾ ਅਧਿਕਾਰ ਹੈ, ਸਾਡੀ ਸਰਕਾਰ ਬੈਠੀ ਹੈ, ਸਰਕਾਰ ਕੋਲੇ ਗੱਲ ਕਰਨ ਦਾ ਸਾਡਾ ਅਧਿਕਾਰ ਕਿ ਸਾਨੂੰ ਰੋਕੋਗੇ ਕਿਵੇਂ, ਅਸੀਂ ਜਾਵਾਂਗੇ। ਐ ਨਹੀਂ ਸਿੱਖੇ। ਅਖਬਾਰ ਲਾ ਕੇ ਕੰਧਾਂ ਤੇ, ਇਹਦੇ ਨਾਲ ਬੱਚੇ ਸਿੱਖਦੇ ਨਹੀਂ ਹੁੰਦੇ। ਮੀਟਿੰਗਾਂ ਕਰਾਉਂਦੇ ਆ, ਮੀਟਿੰਗਾਂ। ਆਮ ਪ੍ਰਚਲਿਤ ਆ ਸਮਾਜ ਦੇ ਵਿੱਚ ਕਿ ਜਦੋਂ ਕੋਈ ਗੱਲ ਕਰਦਾ, ਬੁੜੀਆਂ ਨਹੀਂ ਕਿਸੇ ਦੀ ਗੱਲ ਸੁਣਦੀਆਂ। ਆਹ ਤੁਹਾਡੇ ਸਾਹਮਣੇ ਬੈਠੀਆਂ ਨੇ, ਇਹਨਾਂ ਦੀਆਂ ਗੱਲਾਂ ਮੁੱਕ ਗਈਆਂ? ਇੱਕ ਆ ਇਹਨਾਂ ਦੇ ਘਰ ਦੀਆਂ ਸਮੱਸਿਆਵਾਂ ਮੁੱਕ ਗਈਆਂ? ਕਿਹੜੀ ਦਵਾਈ ਹੈ ਉਹ ਜਿਹੜੀ ਇਹਨਾਂ ਨੇ ਖਾ ਲਈ? ਆਹ ਸਾਰਾ ਕੁਝ ਇਹ ਚੇਤਨਾ ਦਾ ਹਿੱਸਾ ਹੈ, ਇਹ ਸਾਡੀ ਸਕੂਲਿੰਗ ਦਾ ਹਿੱਸਾ ਹੈ, ਇਹਦੇ 'ਚ ਸਾਰਾ ਕੁਝ ਹੈ। ਇਸ ਕਰਕੇ ਘਬਰਾਓ ਨਾ ਭਰਾਓ, ਬੜਾ ਕੁਝ ਸੁਣਨ ਨੂੰ ਮਿਲੂਗਾ ਤੁਹਾਨੂੰ। ਪਰ ਮੈਨੂੰ ਇਹ ਦੱਸੋ, ਅੱਜ ਤੱਕ ਜ਼ਿੰਦਗੀ ਦੇ ਸੰਘਰਸ਼ਾਂ 'ਚ ਜਿਹੜੇ ਸੰਘਰਸ਼ ਨੂੰ ਵੀ ਹੱਥ ਪਾਇਆ, ਜਿਹੜੀ ਗੱਲ ਨੂੰ ਵੀ ਹੱਥ ਪਾਇਆ, ਉਹਦੇ ਵਿੱਚ ਕਦੋਂ ਹਾਰੇ ਹੋ ਤੁਸੀਂ?
ਆ ਜਿਹੜੀਆਂ ਗੱਲਾਂ ਬਹੁਤ ਵਾਰੀ ਸੁਣਨ ਨੂੰ ਮਿਲੀਆਂ ਨੇ, ਕੌਮੀ ਇਨਸਾਫ ਮੋਰਚੇ ਦੇ ਵਿੱਚ ਵੀ ਬਹੁਤ ਵਾਰ ਗੱਲ ਆਈ ਵੀ ਬਾਈ ਚਲੋ ਉੱਥੇ ਚਲੋ ਮੋਰਚੇ 'ਚ, ਆਪਾਂ ਤਾਂ ਰਹਿ ਗਏ, ਆਪਾਂ ਤਾਂ ਲੋਕ ਗਾਲਾਂ ਦੇਣਗੇ, ਆਪਾਂ ਤਾਂ ਲੋਕ ਕੁੱਟ ਦੇਣਗੇ, ਆਪਾਂ ਤਾਂ ਲੋਕਾਂ 'ਚੋਂ ਖਤਮ ਹੋ ਜਾਂਗੇ। ਅਸੀਂ ਕਿਹਾ ਵੀ ਗੱਲ ਤੁਹਾਡੀ ਠੀਕ ਹੈ, ਕੌਮੀ ਇਨਸਾਫ ਮੋਰਚੇ ਦੀ ਗੱਲ ਇਹ ਠੀਕ ਹੈ ਵੀ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ ਉਹਨਾਂ ਨੂੰ ਰਿਹਾ ਕੀਤਾ ਜਾਵੇ। ਉਹ ਬੰਦੀ ਸਿੰਘਾਂ ਦੀ ਗੱਲ ਕਰਕੇ ਇਸ ਮੰਗ ਨੂੰ ਛੋਟੀ ਕਰਕੇ ਦੇਖ ਰਹੇ ਆ। ਉਹਨਾਂ ਦਾ ਆਪਦਾ ਅਖਤਿਆਰ ਹੈ, ਉਹ ਜੋ ਕਰ ਰਹੇ ਨੇ ਆਪਦੀ ਮਰਜ਼ੀ ਨਾਲ ਉਹ ਕਰਨ। ਪਰ ਆਪਣੀ ਜਥੇਬੰਦੀ ਨੇ ਫੈਸਲਾ ਕੀਤਾ ਕਿ ਉਹਨਾਂ ਲੋਕਾਂ ਨੂੰ ਛੁਡਾਉਣ ਦੀ ਖਾਤਰ ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਗਈਆਂ, ਉਹ ਕਿਸੇ ਧਰਮ ਦੇ ਕਿਸੇ ਜਾਤ ਦੇ ਨੇ, ਉਹਨਾਂ ਦੀ ਖਾਤਰ ਆਪਾਂ ਨੇ ਇੱਥੇ ਮੁਜ਼ਾਹਰਾ ਕੀਤਾ ਸ਼ਹਿਰ ਦੇ ਵਿੱਚ, ਬਠਿੰਡੇ ਦੇ ਵਿੱਚ ਕਨਵੈਨਸ਼ਨ ਕੀਤੀ, ਉਹ ਸਾਰਾ ਕੁਝ ਆਪਾਂ ਨੇ ਕੀਤਾ। ਬਾਈ ਗੱਲ ਆਪਣੀ ਕਿੱਧਰ ਗਈ ਹੈ? ਆਪਾਂ ਕੀ ਕੀਤਾ? ਹਰ ਮੌਕੇ ਅਸੀਂ ਕਦੇ ਕਿਸੇ ਦੇ ਖਿੱਚੇ। ਹੁਣ ਤੁਸੀਂ ਮੈਨੂੰ ਇਹ ਦੱਸੋ, ਜਦੋਂ ਮੈਂ ਬਠਿੰਡੇ ਬਰਨਾਲੇ ਦੀ ਰੈਲੀ 'ਚ ਅੰਮ੍ਰਿਤਪਾਲ ਵਾਲੇ ਬੋਲਿਆ, ਉਦੋਂ ਮੈਨੂੰ ਵੀ ਉਦੋਂ ਵੀ ਹੋਇਆ ਕਿ ਬਹੁਤ ਸਾਰੀਆਂ ਜਥੇਬੰਦੀਆਂ ਸਾਨੂੰ ਛੱਡ ਕੇ ਜਾ ਰਹੇ ਨੇ। ਪਿੰਡਾਂ ਦੇ ਪਿੰਡਾਂ ਦੇ ਫੈਸਲਾ ਕਰ ਲਿਆ ਵੀ ਇਹਨਾਂ ਨੂੰ ਛੱਡ ਕੇ ਚਲੇ ਜਾਓ, ਇਹਨਾਂ ਨੂੰ ਗੁਰਦੁਆਰਿਆਂ ਦੇ ਵਿੱਚ ਨਾ ਵੜਨ ਦਿਓ, ਇਹਨਾਂ ਦੇ ਗੁਰਦੁਆਰਿਆਂ 'ਚ ਮੀਟਿੰਗਾਂ ਨਾ ਹੋਣ ਦਿਓ। ਅਸੀਂ ਐਂ ਬੋਲਿਆ ਸੀ ਵੀ ਭਾਈ ਸਾਹਿਬ, ਜਿਹੜੀਆਂ ਤੁਸੀਂ ਆ ਬੰਦੂਕਾਂ ਚੱਕ ਕੇ ਜੰਗ ਛੇੜਨ ਦੀ ਤਿਆਰੀ ਕਰਨ ਦੀ ਗੱਲ ਕਰਦੇ ਹੋ, ਬੱਚੇ ਮਰਵਾਓਗੇ, ਠੀਕ ਨਹੀਂ ਤੁਹਾਡਾ, ਇਹ ਛੋਕਰਿਆਂ ਵਾਲੀ ਕਾਰਵਾਈ ਹੈ। ਦੱਸੋ ਵੀ ਗਲਤ ਕੀ ਸੀ ਤੇ ਨਿਬੜਿਆ ਕੀ, ਇਹ ਦੱਸ ਦਿਓ। ਜਿੱਦੇ ਨਿਬੜਦੀ ਹੈ ਗੱਲ, ਜਿਹੜਾ ਅੱਜ ਹਰਿਆਣੇ ਦੀ ਸਰਕਾਰ ਨੇ ਆਇਆ ਕਿ ਕਿਸਾਨਾਂ ਦੇ NSA ਲਾ ਕੇ ਅੰਦਰ ਕਰਦਾ, ਉਹੀ NSA ਲਾ ਕੇ ਅੰਮ੍ਰਿਤਪਾਲ ਨੂੰ ਅੰਦਰ ਕੀਤਾ, ਉਹੀ NSA ਲਾ ਕੇ ਬਾਜੇਕੇ ਪ੍ਰਧਾਨ ਮੰਤਰੀ ਨੂੰ ਅੰਦਰ ਕੀਤਾ, ਉਹੀ NSA ਲਾ ਕੇ ਕਿੰਨੇ ਲੋਕਾਂ ਨੂੰ ਬੇਕਸੂਰਾਂ ਨੂੰ ਚੱਕ ਕੇ ਅੰਦਰ ਕਰਤਾ। ਉਹਨਾਂ ਤੇ ਕੀ ਐਡਾ ਦੋਸ਼ ਹੈਗਾ ਸੀ? ਕੀ ਉਹਨਾਂ ਦਾ ਐਡਾ ਕਸੂਰ ਹੈਗਾ ਸੀ ਜਿਹਦੇ ਥੱਲੇ? ਕੀ ਸਾਡੀ ਹੁਣ ਅੰਮ੍ਰਿਤਪਾਲ ਨਾਲ ਦੋਸਤੀ ਪੈ ਗਈ? ਕੀ ਸਾਡੀ ਉਦੋਂ ਅੰਮ੍ਰਿਤਪਾਲ ਨਾਲ ਬੈਰ ਸੀ? ਉਹੀ ਅੰਮ੍ਰਿਤਪਾਲ ਜਿਹਦਾ ਅਸੀਂ ਵਿਰੋਧ ਕੀਤਾ, ਅਸੀਂ ਉਹਦੇ ਪੱਖ 'ਚ ਇੱਥੇ ਮੁਜ਼ਾਹਰਾ ਵੀ ਕੀਤਾ, ਕਿਉਂਕਿ ਅੰਮ੍ਰਿਤਪਾਲ ਦਾ ਵਿਰੋਧ ਅਸੀਂ ਨਹੀਂ ਸੀ ਕੀਤਾ, ਕਿਉਂਕਿ ਅਸੀਂ ਉਹਦੀ ਗੱਲ ਦਾ ਵਿਰੋਧ ਕੀਤਾ ਸੀ ਜਿਹੜੀ ਗੱਲ ਕੱਢੀ। ਅਸੀਂ ਉਦੋਂ ਇਸ ਗੱਲ ਦਾ ਹੀ ਵਿਰੋਧ ਕੀਤਾ ਕਿ NSA ਲਾ ਕੇ ਅੰਦਰ ਕਰਨਾ ਕਿਵੇਂ ਜਾਇਜ਼ ਹੈ? ਇਹੋ ਜਿਹਾ ਜੁਰਮ ਉਹਨੇ ਕੀ ਕੀਤਾ ਸੀ ਜਿਹਤੇ ਤੁਸੀਂ ਉਹਦੇ ਤੇ NSA ਲਾਤੀ? ਜਿੰਨਾ ਕੁ ਜੁਰਮ ਸੀ ਸਜ਼ਾ ਦੇ ਦਿੰਦੇ।
ਅੱਜ ਚੱਕ ਕੇ ਤੁਸੀਂ ਉਹਨੂੰ ਨੈਸ਼ਨਲ ਸਿਕਿਉਰਿਟੀ ਐਕਟ ਲਾ ਕੇ ਉਹਨੂੰ ਅੰਦਰ ਕਰਤਾ, ਕੱਲ੍ਹ ਨੂੰ ਕਿਸੇ ਨੂੰ ਹੋਰ ਅੰਦਰ ਕਰ ਦਿਓ। ਤੁਸੀਂ Punjab ਦਾ ਮਾਹੌਲ ਦਹਿਸ਼ਤ ਵਾਲਾ ਸਰਕਾਰ ਨੇ ਬਣਾਇਆ, ਇਹੋ ਜਿਹਾ ਮਾਹੌਲ ਇੱਥੇ ਹੈ ਨਹੀਂ ਸੀ। ਇਹ ਹਾਲਤਾਂ ਪੈਦਾ ਵੀ ਤੁਸੀਂ ਨੇ ਆਪ ਕੀਤੀ ਹੋ। ਹਰੇਕ ਜਗ੍ਹਾ ਤੇ ਐ ਕਰਦੇ ਨੇ, ਜਦੋਂ ਚੱਕ ਕੇ ਮਰਜ਼ੀ ਕੋਈ ਭੜਕਾ ਦੇ, ਜਦੋਂ ਚੱਕ ਕੇ ਮਰਜ਼ੀ ਸਾਨੂੰ। ਅਸੀਂ ਇਸ ਕਰਕੇ ਮਜ਼ਬੂਤ ਤਾਂ ਕਿ ਸਾਡਾ ਪੈਂਤੜਾ ਮਜ਼ਬੂਤ ਹੈ, ਸਾਡੀ ਲਾਈਨ ਮਜ਼ਬੂਤ ਹੈ, ਸਾਡੇ ਅਸੂਲ ਮਜ਼ਬੂਤ ਨੇ। ਅਸੀਂ ਦਿਸ਼ਾ ਤੇ ਦੁਸ਼ਾ ਮੁਤਾਬਕ ਹੀ ਫੈਸਲਾ ਕਰਦੇ।